ਭਾਈ ਸਰਬਜੀਤ ਸਿੰਘ ਦੀ ਚੋਣ ਕਰ ਸਕਦੇ ਇਸ ਵਾਰ?
ਲੋਕਾਂ ਦਾ ਬਹੁਤ ਵਧੀਆ ਭਰਵਾਂ ਹੁੰਗਾਰਾ ਰਿਹਾ। ਸਰਕਾਰਾਂ ਵੱਲੋਂ ਕੋਈ ਬੇਈਮਾਨੀ ਨਾ ਹੋਵੇ। ਨਹੀਂ, ਖਡੂਰ ਸਾਹਿਬ ਤੋਂ ਆਪਣੀ ਸੀਟ ਪੱਕੀ ਆ, ਫਰੀਦਕੋਟ ਹਲਕੇ ਤੋਂ ਸੀਟ ਪੱਕੀ ਆ। ਸਟਰੋਂਗ ਰੂਮ ਜਿਹੜਾ ਹਾਲੇ ਤੱਕ ਖੁੱਲ੍ਹਾ ਪਿਆ ਆ ਤੇ ਇੱਥੇ ਜਿਹੜੀਆਂ ਹਾਲੇ ਤੱਕ ਜਿਹੜੀਆਂ ਮਸ਼ੀਨਾਂ ਨਹੀਂ ਉੱਪੜੀਆਂ, ਰਾਤ ਦੀਆਂ ਮਸ਼ੀਨਾਂ ਕਿੱਥੇ ਘੁੰਮ ਰਹੀਆਂ? ਉਹਨਾਂ ਨੇ ਤਾਂ ਜ਼ਰੂਰ ਅੰਦਰ ਖਾਤੇ ਵੀ ਵੋਟਾਂ ਪਾਈਆਂ ਬਹੁਤਿਆਂ ਨੇ, ਬਹੁਤ ਵੱਡੀ ਸੰਖਿਆ ਨੇ, ਜਿਨ੍ਹਾਂ ਨੂੰ ਚਾਹੇ ਮਜਬੂਰੀ ਪੱਖ ਅਕਾਲੀਆਂ ਨਾਲ ਤੁਰਨਾ ਪੈ ਗਿਆ, ਮਜਬੂਰੀ ਪੱਖ ਪਰਿਵਾਰਕ ਤੌਰ ਤੇ ਕਾਂਗਰਸੀਆਂ ਨਾਲ ਤੁਰਨਾ ਪੈ ਗਿਆ, ਝਾੜੂ ਵਾਲਿਆਂ ਨਾਲ ਤੁਰਨਾ ਪੈ ਗਿਆ। ਤੇ ਅਸੀਂ ਇਹੋ ਜਿਹੇ ਬੰਦੇ ਦੇਖੇ ਜਿਹੜੇ ਕੋਲੇ ਆ ਕੇ ਕਹਿੰਦੇ ਵੀ ਭਾਜੀ ਸਾਡੀ ਮਜਬੂਰੀ ਆ ਉੱਧਰ ਜਾਣਾ ਤੇ ਪਰ ਵੋਟ ਸਾਡੀ ਗੰਨੇ ਕਿਸਾਨ ਨੂੰ ਪੈਣੀ। ਅਸੀਂ ਸਾਰੀਆਂ ਦਾਤਾਂ ਦਰਬਾਰ ਸਾਹਿਬ ਤੋਂ ਮੰਗਦੇ ਹਾਂ ਵੀ ਯਾਰ ਜੇ ਉਹਨਾਂ ਨੇ ਐਡਾ ਵੱਡਾ ਕਾਰਜ ਸਾਡੇ ਲਈ ਕਰਤਾ, ਮੈਂ ਆਪਦੇ ਨਿੱਜੀ ਤੌਰ ਤੇ ਕਹਿੰਦਾ ਲੋਕਾਂ ਨੂੰ ਵੀ ਇਦਾਂ ਚਾਹੀਦਾ। ਉਹਨਾਂ ਨੇ ਆਪਣਾ ਫਰਜ਼ ਪਹਿਲਾਂ ਹੀ ਅੱਜ ਤੋਂ ਕਈ ਸਾਲ ਪਹਿਲਾਂ ਨਿਭਾਤਾ, ਜਦੋਂ ਉਹਨਾਂ ਕੋਲ ਕੋਈ ਸੀਟ ਨਹੀਂ ਸੀ, ਜਦੋਂ ਉਹਨਾਂ ਕੋਲ ਕੋਈ ਅਹੁਦਾ ਨਹੀਂ ਸੀ। ਅੱਜ ਨੂੰ ਸਰਬਜੀਤ ਸਿੰਘ ਖਾਲਸਾ ਕਿਸੇ ਚੰਗੇ ਅਹੁਦਿਆਂ ਤੇ ਅਗਲੇ ਨੇ ਸੈੱਟ ਕਰਾਏ ਹੁੰਦੇ, ਚੰਗੇ ਕਾਰੋਬਾਰ ਹੁੰਦੇ, ਕਾਰਾਂ ਕੋਠੀਆਂ ਹੁੰਦੀਆਂ, ਪਰ ਉਹਨਾਂ ਨੇ ਸੋਚਿਆ ਨਹੀਂ।
ਖਡੂਰ ਸਾਹਿਬ ਹਲਕੇ ਤੋਂ ਪੰਥਕ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਤੇ ਉਧਰ ਫਰੀਦਕੋਟ ਹਲਕੇ ਦੇ ਵਿੱਚ ਅਕਾਲੀ ਦਲ ਬਾਦਲ ਦੇ ਕੈਂਡੀਡੇਟ ਬੌਬੀ ਮਾਨ ਨੇ ਬਹੁਤ ਵੱਡਾ ਜ਼ੋਰ ਲਾਇਆ। ਕਹਿੰਦੇ ਇਹਨਾਂ ਦੀ ਦੋਨਾਂ ਵਿਰੋਧੀਆਂ ਦੀ ਆਪਣੇ ਵਿਰੋਧੀਆਂ ਦੇ ਖਿਲਾਫ ਹੀ ਕੋਈ ਪੇਸ਼ ਨਹੀਂ ਗਈ।
ਦੁੱਖ ਉਦੋਂ ਆਉਂਦਾ ਜਦੋਂ ਸਾਡੇ ਭੇਖ ਦੇ ਵਿੱਚ ਸਾਡੇ ਹੀ ਸਾਡੇ ਵਿਰੁੱਧ ਭੁਗਤਦੇ ਆ। ਅਸੀਂ ਆਪਣੇ ਯੋਧਿਆਂ ਨੂੰ ਕਿਉਂ ਭੁੱਲੀ ਜਾਂਦੇ ਯਾਰ, ਜਿਨ੍ਹਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਕੌਮ ਲਈ ਕਰਤੀਆਂ। ਮਾੜੀਆਂ ਸਰਕਾਰਾਂ ਜਾਂ ਮਾੜੇ ਹਾਲਾਤਾਂ ਦੇ ਜ਼ਿੰਮੇਵਾਰ ਕੌਣ ਹੁੰਦੇ ਆ?
ਪੰਜਾਬ ਦੇ ਅੰਦਰ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਹੋਣ ਤੋਂ ਬਾਅਦ ਕਿਸ ਤਰੀਕੇ ਦਾ ਗਰਾਊਂਡ ਤੇ ਮਾਹੌਲ ਨਜ਼ਰ ਆਉਂਦਾ ਹੈ ਤੇ ਖਾਸ ਕਰ ਵੱਡੀਆਂ ਕਿਆਸ ਅਰਾਈਆਂ ਨੇ ਕਿ ਆਖਰ ਇਹਨਾਂ ਤਮਾਮ ਸਾਰੀਆਂ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦੇ ਵਿੱਚੋਂ ਗੁਜ਼ਰਦਿਆਂ ਹੋਇਆਂ ਕਿਹੜੀ ਧਿਰ ਕਿਸ ਤਰੀਕੇ ਦੇ ਨਾਲ ਕਿਹੜੀ ਸੀਟ ਦੇ ਉੱਪਰੋਂ ਪੰਜਾਬ ਦੇ ਲੋਕਾਂ ਦੀ ਅਗਵਾਈ ਕਰ ਸਕਦੀ ਹੈ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਮੇਰੇ ਨਾਲ ਬਾਈ ਪਰਮਿੰਦਰ ਸਿੰਘ ਹੈ, ਜਿਨ੍ਹਾਂ ਨੇ ਖਾਸ ਕਰ ਜਿਹੜੀ ਫਰੀਦਕੋਟ ਹਲਕੇ ਦੇ ਇਲੈਕਸ਼ਨ ਹੈ ਤੇ ਉਹਦੇ ਵਿੱਚ ਖਾਸ ਭੂਮਿਕਾ ਨਿਭਾਈ ਹੈ ਤੇ ਇਹਦੇ ਨਾਲ ਜੁੜਦੀ ਹੋਈ ਖਡੂਰ ਸਾਹਿਬ ਹਲਕੇ ਦੀ ਜਿਹੜੀ ਮਹੱਤਵਪੂਰਨ ਸੀਟ ਕਹੀ ਜਾ ਸਕਦੀ ਹੈ, ਜਿਸ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਲੈਕਸ਼ਨ ਲੜਦੇ ਨਜ਼ਰ ਆਏ ਨੇ ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਵੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਖਾਸ ਜ਼ਿਕਰ ਫਰੀਦਕੋਟ ਤੋਂ ਹੋ ਰਿਹਾ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਜਿਸ ਤਰੀਕੇ ਦੇ ਨਾਲ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਤਾਂ ਹੋ ਚੁੱਕੇ ਆ ਪਰ ਰਿਜ਼ਲਟ ਦੇ ਬਿਲਕੁਲ ਨੇੜੇ ਨਜ਼ਰ ਆ ਰਿਹਾ ਹੈ ਤੇ ਲੋਕਾਂ ਦੀ ਨਜ਼ਰ ਬਣੀ ਹੋਈ ਆ। ਸਭ ਤੋਂ ਪਹਿਲਾਂ ਫਰੀਦਕੋਟ ਹਲਕੇ ਦੇ ਵਿੱਚ ਸ਼ਹੀਦ ਪਰਿਵਾਰ ਦੇ ਨਾਲ ਜੁੜੇ ਹੋਏ ਭਾਈ ਸਰਬਜੀਤ ਸਿੰਘ ਖਾਲਸਾ ਦੇ ਇਲੈਕਸ਼ਨ ਲੜਨ ਨੂੰ ਲੜਨ ਨੂੰ ਲੈ ਕੇ ਕਿ ਲੋਕ ਭਾਈ ਸਰਬਜੀਤ ਸਿੰਘ ਦੀ ਚੋਣ ਕਰ ਸਕਦੇ ਇਸ ਵਾਰ?
ਦੇਖੋ ਜੀ, ਮਹਾਰਾਜ ਨੇ ਬਹੁਤ ਵਧੀਆ ਕਿਰਪਾ ਕੀਤੀ ਆ, ਵਧੀਆ ਲੋਕਾਂ ਦਾ ਸਾਥ ਰਿਹਾ। ਪਿੰਡ ਪਿੰਡਾਂ ਚੋਂ ਜੋ ਮਾਰਚ ਕੱਢੇ ਗਏ, ਮੋਗਾ ਸ਼ਹਿਰ ਹੋਵੇ ਚਾਹੇ ਫਰੀਦਕੋਟ ਸ਼ਹਿਰ ਹੋਵੇ ਚਾਹੇ ਨੇੜੇ ਤੇੜੇ ਦੇ ਕੋਈ ਵੀ ਕਸਬੇ ਪਿੰਡ ਹੋਣ, ਬਹੁਤ ਲੋਕ ਜੁੜੇ ਆ, ਬਹੁਤ ਲੋਕਾਂ ਨੇ ਉਹਨਾਂ ਨੂੰ ਯਾਦ ਕਰਿਆ, ਬਹੁਤ ਲੋਕ ਉਹਨਾਂ ਦੇ ਨਾਲ ਖੜੇ ਵੀ ਆ, ਵੀ ਲੋਕਾਂ ਨੂੰ ਉਮੀਦਾਂ ਪੂਰੀਆਂ। ਅਸੀਂ ਵੀ ਪੋਲਿੰਗ ਬੂਥਾਂ ਦੇ ਉੱਤੇ ਡਿਊਟੀ ਨਿਭਾਈ ਆ ਲਗਾਤਾਰ, ਡੋਰ ਟੂ ਡੋਰ ਵੀ ਕੀਤਾ ਆ, ਸਰਬਜੀਤ ਸਿੰਘ ਖਾਲਸਾ ਦੇ ਨਾਲ ਮਾਰਚ ਦੇ ਉੱਤੇ ਵੀ ਗਏ ਆ ਲਗਾਤਾਰ।
ਹੂੰ
ਲੋਕਾਂ ਦਾ ਬਹੁਤ ਵਧੀਆ ਭਰਵਾਂ ਹੁੰਗਾਰਾ ਰਿਹਾ। ਤੁਸੀਂ ਵੀ ਉਸ ਦਿਨ ਸੀਗੇ ਜਿੱਦਾਂ ਉਹ ਮੰਡੀ ਦੇ ਵਿੱਚੋਂ, ਡਾਲੇ ਵਾਲੀ ਮੰਡੀ ਦੇ ਵਿੱਚੋਂ ਰੋਡ ਸ਼ੋਅ ਸੀਗਾ ਜਿੱਦਾਂ, ਹਨਾ, ਤੁਸੀਂ ਦੇਖਿਆ ਹੋਣਾ ਬਹੁਤ ਪਿੰਡਾਂ ਦੇ ਵਿੱਚੋਂ ਬਹੁਤ ਸੋਹਣਾ ਪਰ ਉਤਸ਼ਾਹ ਸੀਗਾ।
ਜੀ, ਰੋਡ ਸ਼ੋਅ ਸੀਗਾ, ਉਤਸ਼ਾਹ ਸੀਗਾ ਲੋਕਾਂ ਦੇ ਵਿੱਚ ਬਹੁਤ ਵੱਡਾ।
ਬਸ ਇਹੀ ਆ ਵੀ ਕੋਈ ਬੇਈਮਾਨੀ ਨਾ ਕਰਨ ਇਹ ਸਰਕਾਰਾਂ ਵੱਲੋਂ, ਕੋਈ ਬੇਈਮਾਨੀ ਨਾ ਹੋਵੇ।
ਹੂੰ
ਨਹੀਂ ਖਡੂਰ ਸਾਹਿਬ ਤੋਂ ਆਪਣੀ ਸੀਟ ਪੱਕੀ ਆ, ਫਰੀਦਕੋਟ ਹਲਕੇ ਤੋਂ ਸੀਟ ਪੱਕੀ ਆ,
ਖਦਸ਼ਾ ਕਿ ਬੇਈਮਾਨੀ ਵੀ ਹੋ ਸਕਦੀ ਕੋਈ?
ਹੋ ਸਕਦੀ ਆ ਜੀ। ਦੇਖੋ ਜਿੱਦਾਂ ਕੱਲ੍ਹ ਦੀ ਆਪਾਂ ਇੱਕ ਵੀਡੀਓ ਦੇਖ ਸਕਦੇ ਸਟਰੋਂਗ ਰੂਮ ਦੇ ਵਿੱਚੋਂ, ਜਦੋਂ ਮੰਨ ਲਓ ਰਾਤ ਨੂੰ ਇੱਥੋਂ ਮਸ਼ੀਨਾਂ ਸੀਲ ਹੋ ਕੇ ਜਾਂਦੀਆਂ ਤੇ ਉਹ ਸਿੱਧੀਆਂ ਸਟਰੋਂਗ ਰੂਮ 'ਚ ਜਾਂਦੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਹੂੰ
ਉੱਥੇ ਸੇਫਲੀ ਰੱਖੀਆਂ ਜਾਂਦੀਆਂ, ਉੱਥੇ ਸਿਕਿਉਰਿਟੀ ਹੁੰਦੀ ਆ। ਪਰ ਕੁਛ ਏਰੀਆ ਦੇ ਵਿੱਚ ਆ ਜਿਹੜੀਆਂ ਉੱਥੋਂ ਇੱਕ ਵੀਰ ਨੇ ਜਿਹੜਾ, ਕਿਉਂਕਿ ਆਪਣੇ ਸਿੰਘ ਵੀ ਉੱਥੇ ਬੈਠੇ ਹੁੰਦੇ ਹਨ, ਉਹਨਾਂ ਨੇ ਸਵੇਰੇ ਚਾਰ ਵਜੇ ਇੱਕ ਲਾਈਵ ਪਾਉਂਦੇ ਆ, ਸਟਰੋਂਗ ਰੂਮ ਦੀਆਂ ਫੋਟੋਆਂ ਦਿਖਾਉਂਦੇ ਆ ਵੀ ਸਟਰੋਂਗ ਰੂਮ ਜਿਹੜਾ ਹਾਲੇ ਤੱਕ ਖੁੱਲ੍ਹਾ ਪਿਆ ਆ ਤੇ ਇੱਥੇ ਜਿਹੜੀਆਂ ਹਾਲੇ ਤੱਕ ਜਿਹੜੀਆਂ ਮਸ਼ੀਨਾਂ ਨਹੀਂ ਉੱਪੜੀਆਂ, ਰਾਤ ਦੀਆਂ ਮਸ਼ੀਨਾਂ ਕਿੱਥੇ ਘੁੰਮ ਰਹੀਆਂ ਜਾਂ ਕਿੱਥੇ ਆ, ਉਹਨਾਂ ਨਾਲ ਕੀ ਛੇੜਖਾਨੀ ਹੋ ਰਹੀ ਆ ਜਾਂ ਕੀ ਆ, ਉਹਨਾਂ ਦੀ ਹਾਲੇ ਤੱਕ ਪ੍ਰਸ਼ਾਸਨ ਨੇ ਵੀ ਕੋਈ ਜਵਾਬਦੇਹੀ ਨਹੀਂ ਦਿੱਤੀ ਵੀ ਮਸ਼ੀਨਾਂ ਰਾਤ ਭਰ ਕਿੱਥੇ ਸੀ ਜਾਂ ਕਿਵੇਂ ਵੀ ਆ। ਖਦਸ਼ਾ ਤਾਂ ਜ਼ਰੂਰ ਹੈਗਾ। ਦੇਖੋ ਸਰਕਾਰਾਂ ਕਿੱਥੋਂ ਤੱਕ ਨਹੀਂ ਗਿਰ ਸਕਦੀਆਂ, ਆਪਾਂ ਨੂੰ ਵੀ ਪਤਾ, ਸਰਕਾਰਾਂ ਸਰਕਾਰਾਂ ਦੀ ਹੋਂਦ ਆ ਆਪਦੀ, ਤਾਂ ਉਹ ਕਿਸੇ ਵੀ ਹੱਦ ਤੱਕ ਜਾ ਸਕਦੀਆਂ
ਤੁਸੀਂ ਫਰੀਦਕੋਟ ਹਲਕੇ ਦੇ ਵਿੱਚ ਖਾਸ ਕਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਗਰਾਊਂਡ ਤੇ ਰਹੇ ਹੋ ਤੇ ਖਾਸ ਕਰ ਖਡੂਰ ਸਾਹਿਬ ਹਲਕੇ ਦੇ ਵਿੱਚ ਮੈਂ ਗਰਾਊਂਡ ਤੇ ਰਹਿ ਕੇ ਹਾਲਾਤ ਦੇਖੇ ਤਾਂ ਦੋਨਾਂ ਹਾਲਾਤਾਂ ਦੀ ਜੇ ਸਮੀਖਿਆ ਕਰਨੀ ਹੋਵੇ ਤਾਂ ਬਰਾਬਰਤਾ ਨਜ਼ਰ ਆਉਂਦੀ ਹੈ ਕਿ ਖਡੂਰ ਸਾਹਿਬ ਹਲਕੇ ਤੇ ਫਰੀਦਕੋਟ ਦੇ ਜਿਹੜੇ ਵੋਟਰ ਨੇ ਉਹਨਾਂ ਦੇ ਮਨਾਂ ਦੇ ਵਿੱਚ ਦੋਨੇ ਆਜ਼ਾਦ ਉਮੀਦਵਾਰਾਂ ਨੂੰ ਲੈ ਕੇ ਪੂਰਾ ਭਰਵਾਂ ਹੁੰਗਾਰਾ ਤੇ ਪੂਰਾ ਉਹਨਾਂ ਬਰਾਬਰ ਦਾ ਉਤਸ਼ਾਹ ਮੰਨਿਆ ਜਾ ਰਿਹਾ ਹੈ।
ਨੇ, ਬਰਾਬਰਤਾ ਦਾ ਹੀ ਕਹਿ ਸਕਦੇ ਆ ਜੀ। ਦੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦਾ, ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ, ਇਹਨਾਂ ਦਾ ਵੱਡੇ ਪੱਧਰ ਤੇ ਇੱਕ ਲਹਿਰ ਨਹੀਂ ਜਿੱਦਾਂ ਉੱਠ ਖੜਦੀ, ਇੱਕ ਲਹਿਰ ਉੱਠੀ ਹੋਈ ਸੀ ਪੰਜਾਬ ਦੇ ਵਿੱਚ।
ਹੂੰ ਹੂੰ
ਇੱਕ ਜੇ ਕਹਿ ਦਈਏ ਵੀ ਮੂੰਹ ਮੁਲਾਜੇ ਦੇ ਤੌਰ ਤੇ ਸਾਡੇ ਵੀ ਅਸੀਂ ਪਿੰਡ ਚੋਂ ਕਈਆਂ ਨੇ ਸੌ ਕੰਮ ਲੈਣੇ ਹੁੰਦੇ ਇੱਧਰ ਉੱਧਰੋਂ, ਤੇ ਮੈਂ ਪਿੰਡ ਦਿਆਂ ਉਹਨਾਂ ਨੇ ਤਾਂ ਜ਼ਰੂਰ ਅੰਦਰ ਖਾਤੇ ਵੀ ਵੋਟਾਂ ਪਾਈਆਂ ਬਹੁਤਿਆਂ ਨੇ, ਬਹੁਤ ਵੱਡੀ ਸੰਖਿਆ ਨੇ, ਜਿਨ੍ਹਾਂ ਨੂੰ ਚਾਹੇ ਮਜਬੂਰੀ ਪੱਖ ਅਕਾਲੀਆਂ ਨਾਲ ਤੁਰਨਾ ਪੈ ਗਿਆ, ਮਜਬੂਰੀ ਪੱਖ ਪਰਿਵਾਰਕ ਤੌਰ ਤੇ ਕਾਂਗਰਸੀਆਂ ਨਾਲ ਤੁਰਨਾ ਪੈ ਗਿਆ, ਝਾੜੂ ਵਾਲਿਆਂ ਨਾਲ ਤੁਰਨਾ ਪੈ ਗਿਆ। ਤੇ ਅਸੀਂ ਇਹੋ ਜਿਹੇ ਬੰਦੇ ਦੇਖੇ ਜਿਹੜੇ ਕੋਲੇ ਆ ਕੇ ਕਹਿੰਦੇ ਵੀ ਭਾਜੀ ਸਾਡੀ ਮਜਬੂਰੀ ਆ ਉੱਧਰ ਜਾਣਾ, ਤੇ ਪਰ ਵੋਟ ਸਾਡੀ ਗੰਨੇ ਕਿਸਾਨ ਨੂੰ ਪੈਣੀ।
ਅੰਦਰ ਖਾਤੇ ਪੰਥਕ ਉਮੀਦਵਾਰ।
ਅੰਦਰ ਖਾਤੇ ਪੰਥਕ ਦੇ ਹੱਕ ਦੇ ਵਿੱਚ ਬਹੁਤ ਵੋਟਾਂ ਭੁਗਤੀਆਂ ਜਿਨ੍ਹਾਂ ਦੇ ਅਸੀਂ ਮੌਜੂਦਾ ਗਵਾਹ ਆ। ਪਰ ਬਹੁਤ ਸਾਰੇ ਲੋਕ ਆ ਨੰਗੇ ਧੜ ਵੀ ਚੱਲੇ ਆ, ਠੀਕ ਆ। ਜਦੋਂ ਪੰਥ ਦੀ ਗੱਲ ਆ ਜਾਂਦੀ ਆ, ਹੁਣ ਆਪਾਂ ਕਿਹੜਾ ਕਿਸੇ ਹੋਰ ਪਾਰਟੀ ਦੇ ਪਿੱਛੇ ਗਏ ਆ, ਆਪਾਂ ਤਾਂ ਇੱਕ ਪੰਥ ਮਗਰ ਤੁਰੇ ਆ ਤੇ ਬਿਨਾਂ ਡਰ ਤੋਂ ਨਿੱਡਰ ਹੋ ਕੇ ਨੰਗੇ ਧੜ ਹੋ ਕੇ ਆਪਾਂ ਪ੍ਰਚਾਰ ਵੀ ਕੀਤਾ ਆ, ਹਨਾ। ਦੇਖੋ ਕਈ ਬੰਦੇ ਕਹਿ ਦਿੰਦੇ ਸਾਨੂੰ ਨਾ, ਇੱਕ ਮੈਨੂੰ ਬੜੀ ਤਰਾਸਦੀ ਹੋਈ ਆ ਜਦੋਂ ਅਸੀਂ ਨਾ ਕਈ ਡੋਰ ਟੂ ਡੋਰ ਘਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਾ ਵੜਦੇ ਸੀਗੇ, ਉੱਥੇ ਕਈ ਘਰ ਸਾਨੂੰ ਇਹ ਕਹਿ ਦਿੰਦੇ ਸਾਡੀਆਂ ਗਲੀਆਂ ਬਣਨ ਵਾਲੀਆਂ, ਸਾਡੀਆਂ ਗਲੀਆਂ ਬਣਾਓਗੇ, ਸਾਡੀਆਂ ਗਲੀਆਂ ਨਹੀਂ ਬਣੀਆਂ, ਜਾਂ ਸਾਡਾ ਕੀ ਕਰੋਗੇ, ਉਹ ਸਰਬਜੀਤ ਸਿੰਘ ਖਾਲਸਾ ਜਿੱਤ ਕੇ ਸਾਡਾ ਕੀ ਆਹ ਕੰਮ ਕਰੂਗਾ ਜਾਂ ਫਲਾਨਾ ਕੰਮ ਕਰੂਗਾ। ਤੇ ਮੇਰਾ ਨਾ ਮਨ ਦੇ ਵਿੱਚ ਬੜਾ ਵੈਰਾਗ ਆਉਂਦਾ ਸੀ ਵੀ ਜੋ ਸਰਬਜੀਤ ਸਿੰਘ ਖਾਲਸਾ ਦੇ ਪਰਿਵਾਰ ਨੇ ਤੁਹਾਡੀ ਕੌਮ ਦੇ ਲਈ ਕਰਤਾ, ਤੁਹਾਡੀ ਲੱਥੀ ਹੋਈ ਪੱਤ ਜਿਹੜੀ ਤੁਹਾਨੂੰ ਵਾਪਸ ਦਵਾਤੀ, ਦੇਸ਼ਾਂ ਵਿਦੇਸ਼ਾਂ 'ਚ ਦੁਨੀਆ ਦੇ ਕੋਨਿਆਂ ਕੋਨਿਆਂ 'ਚ ਗੱਲਾਂ ਹੋਣ ਲਾਤੀਆਂ ਵੀ ਜੇ ਉਹਨਾਂ ਨੇ ਚੁਰਾਸੀ ਵਰਤਾਈ ਆ ਸਾਡੇ ਤੇ, ਤੇ ਇਕੱਤੀ ਅਕਤੂਬਰ ਤੀਹ ਅਕਤੂਬਰ ਵੀ ਅਸੀਂ ਯਾਦ ਕਰਾਈ ਆ ਉਹਨਾਂ ਨੂੰ
ਹੂੰ
ਇੰਦਰਾ ਦਾ ਸੋਧਾ ਲਾ ਕੇ। ਅਗਲੇ ਕਹਿੰਦੇ ਵੀ ਇਹ ਸੋਧਾ ਲਾਉਣ ਲੱਗਿਆਂ ਵੀ ਪਿੱਛੇ ਨਹੀਂ ਹਟਦੇ, ਇਹਨਾਂ ਨੇ ਬਦਲਾ ਲਿਆ ਦਰਬਾਰ ਸਾਹਿਬ ਦਾ। ਅਸੀਂ ਸਾਰੀਆਂ ਦਾਤਾਂ ਦਰਬਾਰ ਸਾਹਿਬ ਤੋਂ ਮੰਗਦੇ ਹਾਂ ਵੀ ਯਾਰ ਜੇ ਉਹਨਾਂ ਨੇ ਐਡਾ ਵੱਡਾ ਕਾਰਜ ਸਾਡੇ ਲਈ ਕਰਤਾ, ਮੈਂ ਆਪਦੇ ਨਿੱਜੀ ਤੌਰ ਤੇ ਕਹਿੰਦਾ ਲੋਕਾਂ ਨੂੰ ਵੀ ਇਦਾਂ ਚਾਹੀਦਾ ਵੀ ਜੇ ਉਹ ਅੱਜ ਫਰੀਦਕੋਟ ਹਲਕੇ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਜਿੱਤ ਜਾਂਦੇ ਆ, ਜਿੱਤ ਕੇ ਕੁਛ ਨਹੀਂ ਕਰਦੇ, ਘਰੇ ਵੀ ਬਹਿ ਜਾਂਦੇ ਆ, ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਹੋਣਾ ਚਾਹੀਦਾ। ਮੈਂ ਵਾਰ-ਵਾਰ ਕਹਿੰਦਾ ਉਹਨਾਂ ਨੇ ਆਪਣਾ ਫਰਜ਼ ਪਹਿਲਾਂ ਹੀ ਅੱਜ ਤੋਂ ਕਈ ਸਾਲ ਪਹਿਲਾਂ ਨਿਭਾਤਾ, ਜਦੋਂ ਉਹਨਾਂ ਕੋਲ ਕੋਈ ਸੀਟ ਨਹੀਂ ਸੀ, ਜਦੋਂ ਉਹਨਾਂ ਕੋਲ ਕੋਈ ਅਹੁਦਾ ਨਹੀਂ ਸੀ, ਜਦੋਂ ਅਸੀਂ ਉਹਨਾਂ ਨੂੰ ਕੋਈ ਸਾਥ ਨਹੀਂ ਸੀ ਸਾਡਾ ਸਾਡੇ ਵੱਲੋਂ ਉਹਨਾਂ ਦਾ।
ਹੂੰ ਹੂੰ
ਉਹਨਾਂ ਨੇ ਆਪਣਾ ਨਿੱਕਾ, ਆਪਾਂ ਆਪਦੇ ਪਰਿਵਾਰ ਬਾਰੇ ਤੁਹਾਨੂੰ ਵੀ ਆਪਣੇ ਬੱਚਿਆਂ ਦਾ ਫਿਕਰ ਹੋਊਗਾ ਜਾਂ ਹੋਰਾਂ ਨੂੰ ਵੀ ਆਪਣੇ ਬੱਚਿਆਂ ਦਾ ਫਿਕਰ ਰਹਿੰਦਾ ਵੀ ਘਰੇ ਯਾਰ ਜਵਾਕਾਂ ਦਾ ਕੀ ਕਰੀਏ।
ਹੂੰ
ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਭੁੱਲ ਗਈਆਂ, ਕੌਮ ਦੇ ਕੌਮ ਦੀ ਉਹਨਾਂ ਨੇ ਪੱਤ ਬਚਾਉਣ ਦੀ ਗੁਰੂ ਮਹਾਰਾਜ ਨੂੰ ਯਾਦ ਰੱਖਿਆ ਵੀ ਨਹੀਂ ਸਾਡੇ ਦਰਬਾਰ ਸਾਹਿਬ ਤੋਂ ਉੱਤੇ ਕੁਛ ਨਹੀਂ ਹੈਗਾ, ਸਾਡੇ ਦਰਬਾਰ ਸਾਹਿਬ ਦਾ ਅਸੀਂ ਬਦਲਾ ਲੈਣਾ। ਉਹ ਇੱਕ ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿੱਚ ਸੀਗੇ, ਦੇਸ਼ ਦੀ ਪ੍ਰਧਾਨ ਮੰਤਰੀ ਦੇ, ਤੇ ਉਹ ਅੱਜ ਨੂੰ ਕਿਹੜੇ ਕਿਹੜੇ ਅਹੁਦਿਆਂ ਤੇ ਹੁੰਦੇ, ਅੱਜ ਨੂੰ ਸਰਬਜੀਤ ਸਿੰਘ ਖਾਲਸਾ ਕਿਸੇ ਚੰਗੇ ਅਹੁਦਿਆਂ ਤੇ ਅਗਲੇ ਨੇ ਸੈੱਟ ਕਰਾਏ ਹੁੰਦੇ, ਚੰਗੇ ਕਾਰੋਬਾਰ ਹੁੰਦੇ, ਕਾਰਾਂ ਕੋਠੀਆਂ ਹੁੰਦੀਆਂ, ਪਰ ਉਹਨਾਂ ਨੇ ਸੋਚਿਆ ਨਹੀਂ।
ਹੂੰ
ਉਹਨਾਂ ਨੇ ਜੋ ਉਹਨਾਂ ਨੇ ਫਰਜ਼ ਨਿਭਾਤਾ, ਭਾਈ ਸਾਨੂੰ ਵੀ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਸਾਡੇ ਲਈ ਕੀ ਕਰਨਗੇ ਜਾਂ ਸਾਡੇ ਲਈ ਉਹ ਐਮਪੀ ਬਣ ਕੇ ਕੁਛ ਕਰਨ।
ਪੰਥਕ ਉਮੀਦਵਾਰਾਂ ਨੂੰ ਲੈ ਕੇ ਵੱਡੇ ਸਵਾਲ ਹੁੰਦੇ, ਕਹਿੰਦੇ ਖਡੂਰ ਸਾਹਿਬ ਹਲਕੇ ਤੋਂ ਪੰਥਕ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਤੇ ਉਧਰ ਫਰੀਦਕੋਟ ਹਲਕੇ ਦੇ ਵਿੱਚ ਅਕਾਲੀ ਦਲ ਬਾਦਲ ਦੇ ਕੈਂਡੀਡੇਟ ਬੌਬੀ ਮਾਨ ਨੇ ਬਹੁਤ ਵੱਡਾ ਜ਼ੋਰ ਲਾਇਆ। ਕਹਿੰਦੇ ਇਹਨਾਂ ਦੀ ਦੋਨਾਂ ਵਿਰੋਧੀਆਂ ਦੀ ਆਪਣੇ ਵਿਰੋਧੀਆਂ ਦੇ ਖਿਲਾਫ ਹੀ ਕੋਈ ਪੇਸ਼ ਨਹੀਂ ਗਈ।
ਕਹਿੰਦੇ ਆ ਜੀ ਗੰਗੂ ਵਰਗੇ ਬਾਬੇ ਨਾਨਕ ਵੇਲੇ ਵੀ ਹੈਗੇ ਸੀ, ਉਹ ਅੱਜ ਵੀ ਹੈਗੇ ਆ।
ਹੂੰ
ਦੁੱਖ ਉਦੋਂ ਆਉਂਦਾ ਜਦੋਂ ਸਾਡੇ ਭੇਖ ਦੇ ਵਿੱਚ ਸਾਡੇ ਹੀ ਸਾਡੇ ਵਿਰੁੱਧ ਭੁਗਤਦੇ ਆ।
ਉਹ ਕਿਵੇਂ ਕਹਿੰਦੇ ਹੁੰਦੇ ਆ ਨਾ ਵੀ ਰੁੱਖ ਰੋ ਪਿਆ ਕੁਹਾੜੀ ਵਿੱਚ ਦੇਖ ਦਸਤਾ,
ਟੱਕ ਜੜ੍ਹਾਂ ਨੂੰ ਲਾਇਆ ਆਪਣੇ ਨੇ।
ਟੱਕ ਜੜ੍ਹਾਂ ਨੂੰ ਲਾਇਆ ਆਪਣਿਆਂ ਨੇ। ਸਾਨੂੰ ਇਸੇ ਗੱਲ ਦਾ ਗਿਲਾ ਹੈ ਵੀ ਸਾਨੂੰ ਦੁਸ਼ਮਣ ਹੋਵੇ ਤਾਂ ਲਲਕਾਰ ਕੇ ਆਵੇ ਤਾਂ ਗੱਲ ਹੀ ਕੋਈ ਨਹੀਂ, ਆਪਾਂ ਤਾਂ ਹਨਾ ਸਿੱਧੇ ਮੱਥੇ ਅਗਲੇ ਨਾਲ। ਜਦੋਂ ਸਾਡੇ ਹੀ ਭੈਣ ਭਰਾ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ, ਗਾਤਰੇ ਕਿਰਪਾਨਾਂ ਪਾਈਆਂ ਹੁੰਦੀਆਂ, ਉਹ ਕੌਮ ਦੇ ਵਿਰੁੱਧ ਭੁਗਤ ਜਾਂਦੇ ਕਿਤੇ ਨਾ ਕਿਤੇ।
ਹੂੰ
ਹੋ ਸਕਦਾ ਸਾਡੀਆਂ ਕੋਈ ਸੌ ਗਲਤੀਆਂ ਵੀ ਹੋਣ, ਹੋ ਸਕਦਾ ਸਰਬਜੀਤ ਸਿੰਘ ਖਾਲਸਾ ਤੋਂ ਵੀ ਕੋਈ ਗਲਤੀ ਰਹੀ ਹੋਵੇ, ਠੀਕ ਆ, ਇਨਸਾਨ ਇੱਕ ਗਲਤੀਆਂ ਦਾ ਪੁਤਲਾ, ਪਰ ਯਾਰ ਤੁਸੀਂ ਉਹਨਾਂ ਦੀ ਕੁਰਬਾਨੀ ਭੁੱਲ ਗਏ। ਉਹਨਾਂ ਦੀ ਕੋਈ ਜੇ ਮੰਨ ਲਾ ਕਹਿੰਦੇ ਆ, ਉਹਨਾਂ ਦੀ ਮੰਨ ਲਾ ਜੇ ਕੋਈ ਗਲਤੀ ਵੀ ਹੋਊਗੀ, ਉਹਨਾਂ ਦੀ ਕੁਰਬਾਨੀ ਤੋਂ ਵੱਡੀ ਤਾਂ ਨਹੀਂ ਹੈਗੀ ਉਹ।
ਹੂੰ
ਅਸੀਂ ਇੱਕ ਗੰਦੀ ਮੱਖੀ ਵਰਗੇ ਕਿਉਂ ਹੋ ਚੁੱਕੇ ਆ, ਜਿਹੜੇ ਇੱਕ ਮੰਨ ਲਓ ਬੰਦੇ ਦਾ ਸਰੀਰ ਆ, ਮੇਰੇ ਇੱਥੇ ਕੋਈ ਜ਼ਖਮ ਹੋ ਗਿਆ, ਗੰਦਾ ਜ਼ਖਮ ਹੋ ਗਿਆ, ਇੱਥੇ ਕੋਈ ਪੀਕ ਪੈਂਦੀ ਆ, ਤੁਹਾਡਾ ਸਾਰਾ ਸਰੀਰ ਛੱਡ ਕੇ ਮੱਖੀ ਤੁਹਾਡੇ ਉਸ ਗੰਦੇ ਥਾਂ ਤੇ ਬੈਠੂਗੀ, ਉਹਨੂੰ ਕਰੇਦੂ ਜਾ ਕੇ।
ਹੂੰ ਹੂੰ
ਤੇ ਅੱਜ ਜਿਹੜੇ ਇਦਾਂ ਦੇ ਅੱਜ ਦੇ ਗੰਗੂ ਆ, ਉਹ ਉਹਨਾਂ ਮੱਖੀਆਂ ਵਾਲਾ ਤੇ ਗੰਗੂ ਵਾਲਾ ਕਿਰਦਾਰ ਅਦਾ ਕਰ ਰਹੇ।
ਹੂੰ
ਕੌਮ ਦੇ ਪ੍ਰਤੀ ਕੀਤੇ ਹੋਏ ਕਾਰਜ ਅਸੀਂ ਕਿਉਂ ਭੁੱਲਦੇ? ਅਸੀਂ ਆਪਣੇ ਯੋਧਿਆਂ ਨੂੰ ਕਿਉਂ ਭੁੱਲੀ ਜਾਂਦੇ ਯਾਰ, ਜਿਨ੍ਹਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਕੌਮ ਲਈ ਕਰਤੀਆਂ।
ਹੂੰ
ਅਸੀਂ ਤਾਂ ਗਾਂਹ ਆਪਦੇ ਬੱਚਿਆਂ ਨੂੰ ਦੱਸਣਾ, ਅਸੀਂ ਤਾਂ ਗਾਂਹ ਆਪਦੀ ਨਵੀਂ ਪੀੜ੍ਹੀ ਨੂੰ ਦੱਸਣਾ ਵੀ ਭਾਈ ਆਹ ਭਵਿੱਖ ਹੈ ਇਹਨਾਂ ਦਾ।
ਜੇ ਜੇ ਇਸੇ ਵੇਵ ਨੂੰ ਦੇਖਿਆ ਜਾਵੇ ਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਤੋਂ ਪਹਿਲਾਂ ਵੇਵ ਖੜੀ ਹੁੰਦੀ ਹੈ, ਜੋ ਉਹਨਾਂ ਦੇ ਆਜ਼ਾਦ ਉਮੀਦਵਾਰ ਵਜੋਂ ਕੈਂਡੀਡੇਟ ਦਾ ਐਲਾਨ ਹੋ ਜਾਂਦਾ ਹੈ ਤੇ ਖਾਸ ਕਰ ਯੂਥ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਸੀ। ਕੀ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਤੋਂ ਬਾਅਦ ਜਿਹੜੀ ਪੰਥਕ ਪੋਲਿਟਿਕਸ ਦਾ ਕਿਤੇ ਨਾ ਕਿਤੇ ਗੈਪ ਮੰਨਿਆ ਜਾ ਰਿਹਾ ਸੀ ਤੇ ਇਸ ਤੋਂ ਬਾਅਦ ਨੌਜਵਾਨ ਜਾਂ ਜਿਹੜਾ ਸਿੱਖ ਪੰਥ ਹੈ ਪੰਜਾਬ ਦੀ ਪੰਥ ਦੀ ਰਾਜਨੀਤੀ ਦੇ ਵਿੱਚ ਵੀ ਵੱਡਾ ਭਾਗ ਲੈ ਸਕਦਾ ਆ?
ਲੈ ਸਕਦਾ ਜੀ, ਬਿਲਕੁਲ ਲੈਣਾ ਵੀ ਚਾਹੀਦਾ।
ਹੂੰ
ਸਾਡੇ ਇਮਾਨਦਾਰ ਬੰਦਿਆਂ ਨੂੰ ਅੱਗੇ ਵੀ ਆਉਣਾ ਚਾਹੀਦਾ।
ਹੂੰ
ਮੈਂ ਕਹਿੰਦਾ ਸਰਕਾਰਾਂ ਸਾਥੋਂ ਕਿਉਂ ਡਰਦੀਆਂ? ਅਸੀਂ ਤਾਂ ਇੱਕ ਜੇ ਸਾਡੇ ਬੰਦੇ ਚਾਹਣ ਤਾਂ ਅਸੀਂ ਇੱਕ ਸਾਫ਼ ਸੁਥਰੀ ਤੇ ਵਧੀਆ ਪਾਰਟੀ ਖੜੀ ਕਰ ਸਕਦੇ ਹਾਂ, ਕਰ ਸਕਦੇ ਹਾਂ ਅਸੀਂ ਕਰ ਸਕਦੇ ਹਾਂ ਅਸੀਂ।
ਹੂੰ ਜਿਹੜੀ ਪੰਜਾਬ ਦੀ ਅਗਵਾਈ ਕਰ ਸਕਦੀ।
ਬਹੁਤ ਵਧੀਆ ਵਧੀਆ ਤੋਂ ਵਧੀਆ ਵਧੀਆ ਇਨਸਾਨ ਪਏ ਆ। ਕਿਸੇ ਮੈਂ ਸਿਆਣੇ ਇਨਸਾਨ ਦੀ ਗੱਲ ਸੁਣੀ, ਕਹਿੰਦੇ ਵੀ ਮਾੜੀਆਂ ਸਰਕਾਰਾਂ ਜਾਂ ਮਾੜੇ ਹਾਲਾਤਾਂ ਦੇ ਜ਼ਿੰਮੇਵਾਰ ਕੌਣ ਹੁੰਦੇ ਆ? ਚੰਗੇ, ਬਹੁਤ ਚੰਗੇ ਬੰਦੇ। ਤੇ ਮੈਂ ਵੀ ਸੋਚਾਂ, ਮੈਂ ਕਿਹਾ ਯਾਰ ਬਹੁਤ ਚੰਗੇ ਬੰਦੇ ਇਹਨਾਂ ਦੇ ਜ਼ਿੰਮੇਵਾਰ ਕਿੱਦਾਂ ਹੋ ਗਏ ਮਾੜੀਆਂ ਸਰਕਾਰਾਂ ਦੇ ਜਾਂ ਮਾੜੇ ਹਾਲਾਤਾਂ ਦੇ?
ਹੂੰ
ਕਹਿੰਦਾ ਬਹੁਤ ਚੰਗਾ ਬੰਦਾ ਜਦੋਂ ਉੱਠ ਕੇ ਸਾਹਮਣੇ ਹੀ ਨਾ ਆਊ, ਜਦੋਂ ਅੱਗੇ ਹੀ ਨਾ ਆਊ, ਜਦੋਂ ਉਹ ਬੈਠੇ ਰਹੇ, ਮੰਨ ਲਓ ਬਹੁਤ ਚੰਗੇ ਤੋਂ ਚੰਗੇ ਲੋਕ ਵੀ ਪਏ ਆ, ਲੋਕ ਘਰ ਲੁਟਾ ਕੇ ਕੌਮ ਦੇ ਉੱਤੇ ਲਾਉਣ ਵਾਲੇ ਵੀ ਪਏ, ਇਹੋ ਜਿਹੇ ਇਹੋ ਜਿਹੇ ਸਾਡੇ ਯੋਧੇ ਵੀ ਪਏ ਆ, ਜਿਨ੍ਹਾਂ ਨੇ ਜਦੋਂ ਚੁਰਾਸੀ ਦਾ ਦੌਰ ਆਉਂਦਾ ਆਪਣੇ ਘਰ ਗਿਰਵੀ ਰੱਖ ਕੇ, ਘਰ ਗਿਰਵੀ ਰੱਖ ਕੇ ਵੀ ਹਥਿਆਰ ਲੈ ਕੇ ਉਹਨਾਂ ਦੋਸ਼ੀਆਂ ਦਾ ਸੋਧਾ ਲਾਇਆ।
ਹੂੰ
ਕੀ ਲੋੜ ਸੀ ਉਹਨਾਂ ਲਾਉਣ? ਇਹੋ ਜਿਹੇ ਇਹੋ ਜਿਹੇ ਵੀ ਯੋਧੇ ਪਏ ਜਿਹੜੇ ਪੱਲਿਓਂ ਜੇਬਾਂ ਚੋਂ ਲਾਉਣ ਵਾਲੇ, ਆਪਦਾ ਘਰ-ਬਾਰ ਉਜਾੜ ਕੇ ਕੌਮ ਦੇ ਉੱਤੇ ਲਾਉਣ ਵਾਲੇ, ਇਹੋ ਜਿਹੇ ਅੱਜ ਵੀ ਹੈਗੇ ਆ।
ਹੂੰ
ਜੇ ਉਹ ਅੱਗੇ ਆਉਣ ਤੇ ਸਾਡਾ ਵੀ ਕੁਛ ਨਾ ਕੁਛ ਦੇਸ਼ ਪੰਜਾਬ ਦਾ ਕੋਈ ਨਾ ਕੋਈ ਸੁਧਾਰ ਆ ਜੇ।
ਹੂੰ ਬਿਲਕੁਲ, ਹਾਂ ਬਿਲਕੁਲ, ਖਾਸ ਵਿਸ਼ੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਖਾਸ ਕਰ ਦੇਖਣਾ ਹੋਵੇਗਾ ਕਿ ਅੱਜ ਦੇ ਨਤੀਜਿਆਂ ਦੇ ਦਰਮਿਆਨ ਕਿਹੜੀ ਧਿਰ ਕਿਸ ਤਰੀਕੇ ਦੇ ਨਾਲ ਕਿਹੜੇ ਇਲਾਕੇ ਦੇ ਵਿੱਚੋਂ ਮਾਰਕਾ ਮਾਰ ਸਕਦੀ ਹੈ। ਤੇ ਖਾਸ ਕਰ ਇਹਦੇ ਨਾਲ ਜੁੜਿਆ ਹੋਇਆ ਵੱਡਾ ਸਵਾਲ ਇਹ ਵੀ ਹੈ ਕਿ ਪੰਜਾਬ ਦੀ ਪੰਥਕ ਪੋਲਿਟਿਕਸ ਦੇ ਵਿੱਚ ਕਿਹੜੇ-ਕਿਹੜੇ ਆਗੂਆਂ ਦੇ ਮੈਦਾਨ ਹੈ ਜਿਹੜੇ ਸਰ ਹੋ ਸਕਦੇ ਨੇ।